ਉਹਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਇੱਕ ਕੋਸ਼ਿਸ਼ ਹੁੰਦੀ ਹੈ, ਜਦੋਂ ਵੀ ਅਸੀਂ ਕਿਸੇ ਸੰਸਥਾਨ ਤੇ, ਧਾਰਮਿਕ ਸੰਸਥਾਨ ਤੇ ਜਾਂ ਕਿਸੇ ਵੀ ਥਾਂ ਤੇ ਜਾਂਦੇ ਹਾਂ, ਤੇ ਅਸੀਂ ਉੱਥੋਂ ਦੇ ਇਤਿਹਾਸ ਸੰਬੰਧੀ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਉੱਥੇ ਇਤਿਹਾਸ ਬਾਰੇ ਜਾਣਦੇ ਤੇ ਫਿਰ ਉੱਥੇ ਕਿਹੜੇ ਕਿਹੜੇ ਕਾਰਜ ਕੀਤੇ ਜਾਂਦੇ ਆ, ਕਿਹੜੇ ਕਿਹੜੇ ਉੱਥੇ ਲੋਕ ਹਿੱਤ ਦੇ, ਜਨਹਿੱਤ ਦੇ, ਲੋਕ ਭਲਾਈ ਦੇ ਕਾਰਜ ਕੀਤੇ, ਉਹਨਾਂ ਸੰਬੰਧੀ ਵੀ ਗੱਲ ਕਰਦੇ ਹਾਂ, ਕਿਉਂਕਿ ਅੱਜ ਦੇ ਸਮੇਂ 'ਚ ਬਹੁਤ ਸਾਰੇ ਧਾਰਮਿਕ ਸਥਾਨ ਇਹੋ ਜਿਹੇ ਆ ਜਿਹਦੇ ਜ਼ਿਆਦਾਤਰ ਤਵੱਕੋ ਜਿਹੜੇ ਆ ਲੋਕ ਹਿੱਤ ਦੇ ਕੰਮਾਂ ਲਈ ਦਿੰਦੇ ਆ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਦਿਵਿਆ ਜੋਤੀ ਜਾਗਰਤੀ ਸੰਸਥਾਨ ਨੂਰਮਹਿਲ ਵਿਖੇ, ਜਿੱਥੇ ਅਸੀਂ ਸਵਾਮੀ ਜੀ ਨਾਲ ਗੱਲ ਕਰਾਂਗੇ, ਸਵਾਮੀ ਗਿਰਧਰਾਨੰਦ ਜੀ ਦੇ ਨਾਲ ਸਥਾਨ ਸੰਬੰਧੀ ਤੇ ਹੋਰ ਇੱਥੇ ਕਿਹੜੇ ਕਾਰਜ ਹੁੰਦੇ ਆ, ਕਿਸ ਤਰ੍ਹਾਂ ਦੇ ਲੋਕ ਹਿੱਤ ਦੇ ਕਾਰਜ, ਸਭ ਇਹਨਾਂ ਕਾਰਜਾਂ ਸਵਾਲਾਂ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਸਵਾਮੀ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਤੁਸੀਂ ਇੱਥੇ ਆਏ ਅੱਜ। Thank you.
Swami ji, ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਸ ਜਿਹੜਾ ਦਿਵਿਆ ਜੋਤੀ ਜਾਗਰਤੀ ਸੰਸਥਾਨ ਵਾ ਇਹਦੇ ਬਾਰੇ ਥੋੜ੍ਹਾ ਜਿਹਾ ਬਰੀਫ ਸੰਗਤਾਂ ਨੂੰ, ਕਿਉਂਕਿ ਇਹ ਤਾਂ ਆਪਣੇ ਆਪ 'ਚ ਹੀ ਇੱਕ ਪਹਿਚਾਣ ਹੈ ਦਿਵਿਆ ਜੋਤੀ ਜਾਗਰਤੀ, ਪਰ ਫਿਰ ਵੀ ਤੁਸੀਂ ਆਪਣੇ ਮੁਖਾਰਬਿੰਦ ਤੋਂ ਜ਼ਰੂਰ।
ਦਿਵਿਆ ਜੋਤੀ ਜਾਗਰਤੀ ਸੰਸਥਾਨ, ਜਿਸ ਤਰ੍ਹਾਂ ਇਸ ਦੇ ਨਾਮ ਤੋਂ ਹੀ ਪਤਾ ਚੱਲਦਾ ਹੈ, ਦਿਵਿਆ ਜੋਤੀ ਜਾਗਰਤੀ ਸੰਸਥਾਨ, ਦਿਵਿਆ ਜੋਤੀ ਨੂੰ ਜਾਗਰਿਤ ਕਰਨ ਵਾਲਾ ਸੰਸਥਾਨ ਜੋ ਆਪਣੇ ਅੰਦਰ ਇੱਕ ਡਿਵਾਈਨ ਲਾਈਟ ਹੁੰਦੀ ਹੈ, ਇੱਕ ਪੂਰਨ ਸਤਿਗੁਰੂ ਦੇ ਦੁਆਰਾ ਉਸ ਚੀਜ਼ ਦਾ ਪ੍ਰੈਕਟੀਕਲੀ ਅਨੁਭਵ ਕਰਕੇ ਆਪਾਂ ਉਸ ਪਰਮਾਤਮਾ ਦੇ ਪ੍ਰਕਾਸ਼ ਰੂਪ ਨੂੰ ਆਪਣੇ ਘਟ ਦੇ ਅੰਦਰ ਹੀ ਦੇਖ ਸਕਦੇ ਹਾਂ।
ਜੀ,
ਇਹ ਸਤਿਗੁਰੂ ਆਸ਼ੂਤੋਸ਼ ਮਹਾਰਾਜ ਦੀ ਕਿਰਪਾ ਹੈ, ਉਹਨਾਂ ਦੀ ਕਿਰਪਾ ਸਦਕਾ ਹੀ ਐਸਾ ਗਿਆਨ, ਬ੍ਰਹਮ ਗਿਆਨ ਜੋ ਸੰਸਥਾਨ ਵੱਲੋਂ ਪ੍ਰਦਾਨ ਕੀਤਾ ਜਾਂਦਾ ਹੈ।
ਸਰ, ਗੱਲ ਆਸ਼ਰਮ ਦੀ ਗੱਲ ਬਹੁਤ ਵਧੀਆ ਤੁਸੀਂ ਗੱਲ ਕੀਤੀ ਆ, ਮਹਾਰਾਜ ਜੀ ਦੀ ਗੱਲ ਕੀਤੀ, ਆਸ਼ੂਤੋਸ਼ ਮਹਾਰਾਜ ਜੀ ਦੀ ਗੱਲ ਕੀਤੀ ਆ। ਅੱਜ ਵੀ ਜਿਹੜੀਆਂ ਸੰਗਤਾਂ ਉਹਨਾਂ ਦੇ ਆਸ਼ੀਰਵਾਦ ਨੂੰ ਲੋੜਦੀਆਂ ਤੇ ਗਾਹੇ ਬਗਾਹੇ ਇੱਕ ਛੋਟੀ ਜਿਹੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਮੇਰੀ ਇਸ ਗੁਫ਼ਤਗੂ ਤੋਂ ਪਹਿਲਾਂ ਬਹੁਤ ਸਾਰੇ ਲੋਕਾਂ ਨਾਲ ਗੱਲ ਹੋਈ ਆ, ਜਿਹੜਾ ਦੋ ਚਾਰ ਲੋਕਾਂ ਨਾਲ, ਵੀ ਮਹਾਰਾਜ ਅੱਜ ਵੀ ਜਿੱਥੇ ਜਿੱਥੇ ਉੱਥੇ ਉਹਨਾਂ ਦੇ ਭਗਤ ਹੈਗੇ ਆ ਉਹਨਾਂ ਦੇ ਕੋਲ ਦੇਸ਼ ਰੂਪ ਦੇ ਵਿੱਚ ਜਾ ਕੇ ਉਹਨਾਂ ਨੂੰ ਆਸ਼ੀਰਵਾਦ ਦਿੰਦੇ, ਉਹਨਾਂ ਨਾਲ ਗੱਲਬਾਤ ਕਰ, ਇਹੋ ਜਿਹੀ ਕੋਈ ਸਾਡੇ ਸਾਡੇ ਦਰਸ਼ਕਾਂ ਨੂੰ।
ਜੀ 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 ਇਸ ਤਰ੍ਹਾਂ ਦੀ ਵੈਸੇ ਜੇ ਜੋ ਦਿਵਿਆ ਘਟਨਾਵਾਂ ਨੇ ਉਹ ਤਾਂ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਦੇ ਵਿੱਚ ਹਨ।
ਜੀ ਜੀ ਜੀ।
ਜਿੰਨੇ ਵੀ ਸ਼ਰਧਾਲੂ ਹਨ ਉਹ ਆਪਣੇ ਧਿਆਨ ਸਾਧਨਾ ਦੇ ਵਿੱਚ ਜਦੋਂ ਬੈਠਦੇ ਹਨ ਤਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਹਨ, ਹੋਰ ਵੀ ਮਹਾਂਪੁਰਸ਼ਾਂ ਦੇ ਦਰਸ਼ਨ ਕਰਦੇ ਹਨ, ਔਰ ਈਵਨ ਕਿ ਜੋ ਸੰਸਥਾਨ ਨਾਲ ਉਸ ਤਰ੍ਹਾਂ ਭਾਵੇਂ ਦੀਕਸ਼ਿਤ ਨਹੀਂ ਹਨ ਪਰ ਸੰਸਥਾਨ ਨਾਲ ਪ੍ਰੇਮ ਰੱਖਦੇ ਹਨ, ਭਾਵ ਰੱਖਦੇ ਹਨ, ਐਸੇ ਵੀ ਜਦੋਂ ਗੁਰੂ ਮਹਾਰਾਜ ਨੂੰ ਯਾਦ ਕਰਦੇ ਹਨ ਤਾਂ ਗੁਰੂ ਮਹਾਰਾਜ ਜੀ ਉੱਥੇ ਵੀ ਪ੍ਰਗਟ ਹੋ ਜਾਂਦੇ ਹਨ।
ਜੀ
ਤੇ ਹਾਂ ਹਾਂ ਇਸ ਤਰ੍ਹਾਂ ਦੀ ਕਹੋਗੇ ਤਾਂ ਮੈਂ ਤਾਂ ਬਹੁਤ ਘਟਨਾਵਾਂ ਨੇ।
ਹਾਂ ਜੀ ਜੀ
ਉਸ ਦਿਨ ਚੰਡੀਗੜ੍ਹ ਹੀ ਆਪਣੇ ਇੱਕ I S ਅਫਸਰ ਹੈਗੇ ਹਨ, ਰਿਟਾਇਰ ਹੋਏ ਹੋਏ ਹਨ, ਉਹ ਮੈਨੂੰ ਦੱਸ ਰਹੇ ਸੀ ਇੱਕ ਦਿਨ ਸਾਢੇ ਗਿਆਰਾਂ ਵਜੇ ਰਾਤ ਨੂੰ ਬੁੱਕ ਪੜ੍ਹ ਰਹੇ ਸੀ ਤਾਂ ਕੀ ਦੇਖਦੇ ਹਨ ਉਹਨਾਂ ਨੇ, ਕਹਿੰਦੇ ਮੈਨੂੰ ਨਾ ਆਵਾਜ਼ ਆਈ ਕਿ ਜਿਵੇਂ ਕੋਈ ਪੌੜੀਆਂ ਤੋਂ ਚੜ੍ਹ ਕੇ ਆ ਰਿਹਾ, ਤੇ ਪਰ ਮੈਂ ਸੋਚਿਆ, ਮੈਂ ਕਿਹਾ ਮੇਰੀ ਵਾਈਫ ਤਾਂ ਟਾਈਮ ਨਾਲ ਸੌਂ ਜਾਂਦੇ ਆ, ਵੀ ਇਸ ਸਮੇਂ ਕੌਣ ਆ ਰਿਹਾ ਹੋਏਗਾ।
ਜੀ, ਜੀ।
ਤਾਂ ਉਹਨਾਂ ਨੇ ਬਸ ਕਹਿੰਦਾ ਮੈਂ ਜੇ ਸੋਚ ਹੀ ਰਿਹਾ ਸੀ ਤੇ ਗੁਰੂ ਮਹਾਰਾਜ ਜੀ ਸਾਕਸ਼ਾਤ ਰੂਪ ਵਿੱਚ ਮੇਰੇ ਕੋਲ ਆ ਗਏ, ਤੇ ਮੈਂ ਉੱਠ ਕੇ ਉਹਨਾਂ ਨੂੰ ਪ੍ਰਣਾਮ ਕੀਤਾ ਔਰ ਮੈਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ। ਫਿਰ ਮੈਂ ਵੀ ਖੜਾ ਰਿਹਾ ਔਰ ਗੁਰੂ ਮਹਾਰਾਜ ਜੀ ਖੜੇ ਰਹੇ, ਔਰ ਅੱਧੇ ਮਿੰਟ ਬਾਅਦ ਗੁਰੂ ਮਹਾਰਾਜ ਜੀ ਚਲੇ ਗਏ। ਤੇ ਸਵੇਰੇ ਸਵੇਰੇ ਮੈਨੂੰ ਤੜਕੇ ਉੱਠ ਕੇ ਫੋਨ ਕਰ ਰਿਹਾ ਸੀ, ਕਹਿੰਦੇ ਸਵਾਮੀ ਜੀ ਇੰਨੀ ਖੁਸ਼ੀ ਮਿਲੀ ਹੈ, ਇੰਨਾ ਆਨੰਦ ਮਿਲਿਆ ਨਾ, ਤੇ ਕਹਿੰਦਾ ਜਿਹੜਾ ਮੈਂ ਕਹੇ ਉਹ ਸ਼ਬਦਾਂ ਵਿੱਚ ਬਿਆਨ ਬਿਆਨ ਨਹੀਂ ਕਰ ਸਕਦਾ।
ਹਾਂ ਸਵਾਮੀ ਜੀ, ਬਹੁਤ ਵਧੀਆ। ਸੋ ਦੋਸਤੋ, ਆਪਾਂ ਇੱਥੇ ਦੱਸ ਦਈਏ ਵੀ ਧਰਮ ਚਾਹੇ ਕੋਈ ਵੀ ਹੋਵੇ, ਜਿੱਥੇ ਆਸਥਾ ਆ ਉਹ ਹਮੇਸ਼ਾ ਤੁਹਾਡਾ ਪਰਮਾਤਮਾ ਰੱਬ ਅਕਾਲ ਪੁਰਖ ਹਮੇਸ਼ਾ ਤੁਹਾਡੇ ਵੱਲ ਧਿਆਨ ਰੱਖਦਾ ਹੈ, ਤੁਹਾਡੇ ਤੇ ਆਸ਼ੀਰਵਾਦ ਬਣਾ ਰੱਖਦਾ। ਔਰ ਜਦੋਂ ਜਦੋਂ ਕਿਤੇ ਵੀ ਉਹਨਾਂ ਨੂੰ ਲੱਗਦਾ ਆ ਵੀ ਉਹਨਾਂ ਦੇ ਸੇਵਾਦਾਰ ਜਾਂ ਉਹਨਾਂ ਦੇ ਭਗਤ ਜਾਂ ਉਹਨਾਂ ਦੇ ਜਿਹੜੇ ਅਨੁਯਾਈ ਹੈਗੇ ਉਹਨਾਂ ਨੂੰ ਕੋਈ ਦਿੱਕਤ ਹੁੰਦੀ, ਤੇ ਉਹ ਆਪ ਪ੍ਰਤੱਖ ਰੂਪ ਦੇ ਵਿੱਚ ਆ ਕੇ ਤੁਹਾਡਾ ਸਮਾਧਾਨ ਕਰਦੇ ਔਰ ਤੁਹਾਨੂੰ ਆਸ਼ੀਰਵਾਦ ਦਿੰਦੇ। ਸੋ ਇਹੋ ਜਿਹੀਆਂ ਘਟਨਾਵਾਂ ਦਿਵਿਆ ਜੋਤੀ ਜਾਗਰਤੀ ਸੰਸਥਾ ਮਹਾਰਾਜ ਜੀ ਵੱਲੋਂ ਅਕਸਰ ਆਪਣੇ ਜਿਹੜੇ ਸੰਗਤਾਂ ਆ ਉਹਨਾਂ ਦੇ ਨਾਲ ਜਿਹੜੀਆਂ ਕਰਦੇ ਆਸ਼ੀਰਵਾਦ ਜ਼ਰੂਰ ਦਿੰਦੇ ਆ। ਹਾਲੇ ਤੱਕ ਟਿਲ ਟਾਈਮ ਤੱਕ ਵੀ ਸੰਗਤਾਂ ਜਿਹੜੀਆਂ ਉੱਥੇ ਉਹਨਾਂ ਦਾ ਆਸ਼ੀਰਵਾਦ ਲੁੱਟਦੀਆਂ ਤੇ ਉਹਨਾਂ ਨੂੰ ਮਿਲਦਾ ਵੀ ਹੈ, ਬਸ਼ਰਤੇ ਕਿ ਉਹਨਾਂ ਦੀ ਉਹਨਾਂ ਦੇ ਚਰਨਾਂ ਪ੍ਰਤੀ ਆਸਥਾ ਜ਼ਰੂਰ ਹੋਵੇ। ਸੋ ਅਸੀਂ ਗੱਲ ਕਰੀਏ ਇਸ ਸੰਸਥਾਨ ਦੇ ਵਿੱਚ ਸਰ, ਜਿਵੇਂ ਅਸੀਂ ਗੱਲ ਕੀਤੀ ਹੈ ਵੀ ਬਹੁਤ ਸਾਰੇ ਕੰਮ ਲੋਕ ਭਲਾਈ ਤੇ ਜਨਹਿਤ ਦੇ ਕੀਤੇ ਜਾਂਦੇ ਆ, ਸਮੇਂ-ਸਮੇਂ ਤੇ ਕੀਤੇ ਜਾਂਦੇ ਆ।
ਜੀ ਜੀ ਜੀ।
ਤੁਹਾਡੀ ਅਗਵਾਈ 'ਚ ਕਿੱਦੇ ਕਿਹੜੇ ਇਸ ਵੇਲੇ ਤੱਕ ਕੀਤੇ ਜਾ ਚੁੱਕੇ ਆ ਔਰ ਕਿਸ ਤਰ੍ਹਾਂ ਗੱਲ ਜਿਹੜੇ ਹੁੰਦੇ ਆ?
ਸੰਸਥਾਨ ਵੱਲੋਂ ਜਿਵੇਂ ਸੰਸਥਾਨ ਧਾਰਮਿਕ ਤਾਂ ਹੈ ਹੀ ਹੈ, ਧਰਮ ਦੇ ਨਾਲ ਨਾਲ ਅਸੀਂ ਜੋ ਸਮਾਜਿਕ ਸਮਾਜ ਸੁਧਾਰ ਦੇ ਕੰਮ ਵੀ ਕਰਦੇ ਰਹਿੰਦੇ ਹਾਂ।
ਜੀ ਬਿਲਕੁਲ।
ਜਿਵੇਂ ਜੇਲ੍ਹਾਂ ਦੇ ਵਿੱਚ ਸੁਧਾਰ ਦਾ ਕੰਮ, ਜੋ ਅੰਤਰ ਕ੍ਰਾਂਤੀ ਨਾਮ ਦੀ ਸਾਡੀ ਜੋ ਵਰਕਸ਼ਾਪ ਹੈ, ਉਹ ਤਿਹਾੜ ਜੇਲ੍ਹ ਦੇ ਅੰਦਰ ਵੀ ਤਿੰਨ ਆਸ਼ਰਮ ਬਣੇ ਹੋਏ ਹਨ।
ਜੀ
ਇਸ ਤੋਂ ਇਲਾਵਾ ਵੀ ਸਾਡੇ ਜੋ ਪੰਤਾਲੀ ਜੇਲ੍ਹਾਂ ਜੋ ਅਡੋਪਟ ਕੀਤੀਆਂ ਹੋਈਆਂ ਹਨ, ਜਿੱਥੇ ਰੈਗੂਲਰ ਕਾਰਿਆਕ੍ਰਮ ਚੱਲਦੇ ਰਹਿੰਦੇ ਹਨ ਔਰ ਜੋ ਕੈਦੀ ਹਨ ਉਹਨਾਂ ਨੂੰ ਉੱਥੇ ਪ੍ਰਵਚਨ ਵੀ ਦਿੱਤੇ ਜਾਂਦੇ ਆ, ਉਹਨਾਂ ਨੂੰ ਦਿਸ਼ਾ ਵੀ ਦਿੱਤੀ ਜਾਂਦੀ ਹੈ, ਉਹਨਾਂ ਨੂੰ ਉੱਥੇ ਇਨੀਸ਼ੀਏਸ਼ਨ ਵੀ ਉਹਨਾਂ ਦੀ ਹੁੰਦੀ ਹੈ। ਉਸ ਤੋਂ ਬਾਅਦ ਉਹ ਧਿਆਨ ਸਾਧਨਾ ਕਰਦੇ ਹਨ ਤਾਂ ਆਟੋਮੈਟਿਕਲੀ ਉਹਨਾਂ ਦੇ ਵਿੱਚ ਚੇਂਜਸ ਆਉਂਦੀਆਂ ਹਨ।
ਚੇਂਜ ਆਉਂਦਾ ਐ।
ਹਾਂਜੀ
ਸਰ, ਇਹ ਰੁਜ਼ਗਾਰ ਦੀ ਵੀ ਗੱਲ ਚੱਲਦੀ ਸੀ, ਅਸੀਂ ਦੇਖਦੇ ਸੀ ਪਿਛਲੇ ਸਮੇਂ ਦਾ ਸੰਸਥਾਨ ਵੱਲੋਂ ਬਹੁਤ ਉਪਰਾਲੇ ਕੀਤੇ ਜਾਂਦੇ ਆ, ਜਿਹੜੇ ਕੋਈ ਬੱਚੇ ਇੱਥੇ ਹੈਗੇ ਆ ਜਾਂ ਹੋਰ ਕੋਈ ਬੱਚੇ ਨੀਡੀ ਪਰਸਨ ਹੈਗੇ ਜਿਨ੍ਹਾਂ ਨੂੰ ਰੁਜ਼ਗਾਰ ਵੀ ਦਿੱਤਾ ਜਾਂਦਾ ਵੱਖ-ਵੱਖ ਸਮੇਂ।
ਹਾਂਜੀ ਜੀ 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 ਜੀ।
ਜੀ
ਜਿਵੇਂ ਸੰਸਥਾਨ ਵਿੱਚ ਇਸ ਤੋਂ ਇਲਾਵਾ ਹੋਰ ਵੀ ਜਿਵੇਂ ਸਾਡੀ ਆਯੁਰਵੈਦਿਕ ਫਾਰਮੇਸੀ ਹੈ, ਜਿੱਥੇ ਲਗਭਗ ਤਿੰਨ ਸਾਢੇ ਤਿੰਨ ਸੌ ਦੇ ਕਰੀਬ ਜੋ ਪ੍ਰੋਡਕਟਸ ਮੈਨੂਫੈਕਚਰਿੰਗ ਕੀਤੇ ਜਾਂਦੇ ਹਨ।
ਜੀ
ਉੱਥੇ ਵੀ ਕਾਫੀ ਜੋ ਸੇਵਾਦਾਰ ਸੇਵਾ ਕਰਦੇ ਹਨ, ਲਗਭਗ ਡੇਢ ਤੋਂ ਪੌਣੇ ਦੋ ਸੌ ਦੇ ਕਰੀਬ ਜੋ ਵਰਕਰ ਕੰਮ ਕਰਦੇ ਹਨ, ਉਹ ਅਲੱਗ-ਅਲੱਗ ਏਰੀਏ ਤੋਂ ਹੀ ਨਾਲ ਹੋ ਕੇ ਸਹਿਯੋਗ ਕਰਦੇ ਹਨ। ਔਰ ਇਸ ਤੋਂ ਇਲਾਵਾ ਜਿਵੇਂ ਆਪਣੀ ਕਾਮਧੇਨੂ ਗਊਸ਼ਾਲਾ ਹੈ, ਉੱਥੇ ਵੀ ਜੋ ਸੰਵਰਧਨ ਔਰ ਸੰਰਕਸ਼ਣ ਦਾ ਕੰਮ ਕੀਤਾ ਜਾਂਦਾ ਹੈ ਅਤੇ ਉੱਥੇ ਵੀ ਜੋ ਕਾਫੀ ਸੇਵਾਦਾਰ ਸੇਵਾ ਕਰਦੇ ਹਨ, ਉਹਨਾਂ ਦੇ ਵਿੱਚ ਵੀ ਕਾਫੀ ਲੋਕਾਂ ਨੂੰ ਉੱਥੇ ਵੀ ਰੁਜ਼ਗਾਰ ਦਿੱਤਾ ਹੋਇਆ।
ਜੀ
ਇਸ ਦੇ ਨਾਲ ਹੀ ਜਿਵੇਂ ਔਰਗੈਨਿਕ ਖੇਤੀ ਦਾ ਹੈ, ਜਿੱਥੇ ਲਗਭਗ ਅਸੀਂ ਪਚਵੰਜਾ ਏਕੜ ਦੇ ਵਿੱਚ ਔਰਗੈਨਿਕ ਖੇਤੀ ਕਰਦੇ ਹਾਂ, ਜਿਸ ਦੇ ਵਿੱਚ ਸਮੇਂ-ਸਮੇਂ 'ਤੇ ਸੈਮੀਨਾਰ ਵੀ ਕਰਦੇ ਹਾਂ, ਅਲੱਗ-ਅਲੱਗ ਏਰੀਏ ਤੋਂ ਫਾਰਮਰਸ ਲੋਕ ਆਉਂਦੇ ਹਨ, ਉਹਨਾਂ ਨੂੰ ਗਾਈਡ ਵੀ ਕਰਦੇ ਹਾਂ, ਮੇਲੇ ਵੀ ਲਗਾਉਂਦੇ ਹਾਂ, ਜਿੱਥੇ ਉਹਨਾਂ ਨੂੰ ਪ੍ਰੋਪਰ ਵਿਜ਼ਿਟ ਵੀ ਕਰਵਾਇਆ ਜਾਂਦਾ ਹੈ ਔਰ ਉਹਨਾਂ ਨੂੰ ਗਾਈਡ ਵੀ ਕੀਤਾ ਜਾਂਦਾ ਹੈ ਕਿ ਉਸ ਨਾਲ ਉਹਨਾਂ ਦੀ ਇਨਕਮ ਵੀ ਵੱਧ ਸਕਦੀ ਹੈ ਔਰ ਜੋ ਜੋ ਆਪਣਾ ਪੰਜਾਬ ਦੇ ਲੋਕ ਹਨ ਜਾਂ ਦੇਸ਼ ਦੇ ਲੋਕ ਹਨ, ਉਹਨਾਂ ਦੀ ਸਿਹਤ ਵੀ ਅੱਛੀ ਹੋਏ, ਕਿਉਂਕਿ ਆਪਾਂ ਸਪਰੇਆਂ ਕਰਕੇ, ਫਰਟੀਲਾਈਜ਼ਰ ਯੂਜ਼ ਕਰਕੇ ਆਪਣੇ ਆਪ ਨੂੰ ਬਿਮਾਰੀਆਂ ਦੇ ਹਵਾਲੇ ਕਰ ਰਹੇ ਹਾਂ।
ਜੀ ਬਿਲਕੁਲ।
ਪਰ ਜੇ ਆਪਾਂ ਔਰਗੈਨਿਕ ਖੇਤੀ ਅਪਣਾਵਾਂਗੇ ਤੇ ਉਸ ਦੇ ਨਾਲ ਆਪਣਾ ਵੀ ਭਲਾ ਹੋਏਗਾ ਔਰ ਦੇਸ਼ ਦਾ ਵੀ ਭਲਾ ਹੋਏਗਾ।
ਹਾਂ ਸਰ, ਪਿਛਲੇ ਦਿਨਾਂ ਤੋਂ ਇੱਕ ਲਗਾਤਾਰ ਤੁਸੀਂ ਮੁਹਿੰਮ ਸ਼ੁਰੂ ਕੀਤੀ ਆ ਪਲਾਂਟੇਸ਼ਨ ਦੀ ਲੈ ਕੇ, ਤੇ ਤੁਹਾਡਾ ਇੱਕ ਮੋਟਿਵ ਸੀ, ਜਿਵੇਂ ਅਸੀਂ ਗੱਲ ਕੀਤੀ ਇਸ ਤੋਂ ਪਹਿਲਾਂ ਵੀ, ਵੀ ਇੱਕ ਜਿਹੜੇ ਸਾਡੇ ਸੱਭਿਆਚਾਰ ਦੇ ਵਿੱਚੋਂ ਜਾਂ ਸਾਡੇ ਕਿਸੇ ਵੀ ਤਰ੍ਹਾਂ, ਚਾਹੇ ਜਿਹੜੇ ਗੀਤਾਂ 'ਚ ਲੋਕਾਂ ਨੇ, ਬੱਚਿਆਂ ਨੇ, ਨਵੀਂ ਪੀੜ੍ਹੀ ਨੇ ਗਾਣੇ ਸੁਣੇ ਸੀ, ਉਹ ਪਲਾਂਟੇਸ਼ਨ ਪਲਾਂਟਸ ਜਿਹੜੇ ਆ ਇਸ ਸੰਸਥਾਨ ਵੱਲੋਂ ਵੱਡੀ ਪੱਧਰ 'ਚ ਵੱਡੀ ਮਾਤਰਾ 'ਚ ਲਗਾਏ ਜਾ ਰਹੇ ਆ, ਉਹ ਕਿਹੜੇ ਕਿਹੜੇ ਪਲਾਂਟਸ ਲਗਾਏ?
ਜੀ ਜੀ ਹਾਂਜੀ ਜੀ। ਵੈਸੇ ਤਾਂ ਅਸੀਂ ਰੈਗੂਲਰ ਹੀ ਜੋ ਪਲਾਂਟਸ ਲਗਾਉਂਦੇ ਰਹਿੰਦੇ ਹਾਂ, ਜਿਵੇਂ ਆਪਣੇ ਫਰਵਰੀ, ਮਾਰਚ, ਅਪ੍ਰੈਲ ਇਹ ਮਹੀਨੇ ਹੁੰਦੇ ਹਨ, ਬੈਸਟ ਟਾਈਮ ਮੰਨਿਆ ਜਾਂਦਾ ਹੈ।
ਜੀ
ਇਸ ਤੋਂ ਇਲਾਵਾ ਫਿਰ ਜਿਵੇਂ ਜੂਨ, ਜੁਲਾਈ, ਅਗਸਤ, ਸਤੰਬਰ, ਉਹ ਬਹੁਤ ਅੱਛੇ ਜੋ ਮੰਥ ਹੈ ਜਿਨ੍ਹਾਂ ਦੇ ਵਿੱਚ ਟਰੀ ਪਲਾਂਟੇਸ਼ਨ ਕੀਤੀ ਜਾ ਸਕਦੀ ਹੈ। ਅਸੀਂ ਫਿਰ ਇਹਨਾਂ ਟਰੀ ਪਲਾਂਟੇਸ਼ਨ ਦੇ ਵਿੱਚ ਅਸੀਂ ਜਿਵੇਂ ਪਿੰਡਾਂ ਦੇ ਵਿੱਚ ਪਿੰਡਾਂ ਦੀ ਜਿਹੜੀ ਰੋਡਸ ਹੁੰਦੀਆਂ ਹਨ, ਸ਼ਮਸ਼ਾਨ ਘਾਟ ਹੁੰਦੀਆਂ ਹਨ, ਸਕੂਲਜ਼, ਕਾਲਜ, ਯੂਨੀਵਰਸਿਟੀ, ਜਾਂ ਮੰਨ ਲਓ ਆਪਣੇ ਹੋ ਗਏ ਜਿਵੇਂ ਪੰਚਾਇਤ ਘਰਾਂ ਦੇ ਵਿੱਚ, ਫਿਰ ਆਪਣੇ ਜਿਵੇਂ ਆ ਵੇਅਰ ਹਾਊਸ ਹੈ, ਮੰਡੀ ਹੈ, ਅਨਾਜ ਮੰਡੀ, ਲਾਈਕ ਵਾਈਜ਼ ਅਸੀਂ ਇਸ ਤਰ੍ਹਾਂ ਦੇ ਜੋ ਟਰੀ ਪਲਾਂਟੇਸ਼ਨ ਸਮੇਂ-ਸਮੇਂ 'ਤੇ ਮੇਨ ਰੋਡਸ ਦੇ ਉੱਪਰ ਵੀ ਕਰਦੇ ਰਹਿੰਦੇ ਹਾਂ। ਪਰ ਜੋ ਅਸੀਂ ਜਦੋਂ ਕੱਲ੍ਹ ਪਰਸੋਂ ਤੋਂ ਜੋ ਅਭਿਆਨ ਚਲਾਇਆ ਹੋਇਆ ਸੀ, ਉਹ ਅਸੀਂ ਐਸੇ ਪਲਾਂਟਸ ਜੋ ਕਹਿਣ ਦਾ ਮਤਲਬ ਆਪਣੇ ਪੰਜਾਬ ਵਿੱਚ ਜਾਂ ਆਪਣੇ ਦੇਸ਼ ਵਿੱਚ ਹੁੰਦੇ ਸੀ ਪਰ ਅੱਜ ਨਹੀਂ ਹੈ, ਉਹ ਅਲੋਪ ਹੋ ਗਏ ਹਨ, ਲੁਪਤੀ ਹੋ ਗਏ ਹਨ।
ਜੀ ਜੀ ਜੀ
ਵੀ ਕਹਿਣ ਦਾ ਮਤਲਬ ਜਿਵੇਂ ਤੁਸੀਂ ਮਾਲਵੇ ਸਾਈਡ ਤੁਸੀਂ ਦੇਖਿਆ ਹੋਵੇਗਾ ਕਿੱਕਰ, ਜਿਹਨੂੰ ਬਬੂਲ ਦਾ ਪੇੜ ਆਪਾਂ ਕਹਿੰਦੇ ਹਾਂ, ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਸੀ, ਪਰ ਅੱਜ ਕੱਲ੍ਹ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ। ਫਿਰ ਇਸ ਤਰ੍ਹਾਂ ਜਿਵੇਂ ਬਰਨਾ ਹੁੰਦਾ ਸੀ, ਕੁਸਮ ਹੁੰਦਾ ਸੀ, ਆਪਣੇ ਦੂਸਰੇ ਬਰਨਾ ਹੋ ਗਿਆ, ਕੁਸਮ ਹੋ ਗਿਆ, ਟਾਹਲੀ ਹੋ ਗਈ, ਜੰਡ ਹੋ ਗਿਆ, ਸ਼ਰੀਂਹ ਹੋ ਗਿਆ, ਕਰੀਰ ਹੋ ਗਿਆ, ਰੇਰੂ ਹੋ ਗਿਆ, ਕਚਨਾਰ ਹੋ ਗਿਆ, ਬਿਹੜਾ ਹੋ ਗਿਆ, ਆਵਲਾ ਹੋ ਗਿਆ, ਇਸ ਤਰ੍ਹਾਂ ਦੇ ਕਿੰਨੇ ਬੋਹੜ ਪਿੱਪਲ ਤਾਂ ਚਲੋ ਆਪਾਂ ਆਮ ਮੰਨਦੇ ਹਾਂ ਨਾ ਵੀ ਚਲੋ ਉਹ ਤਾਂ ਹੈ ਹੀ, ਪਿਲਖਣ ਹੋ ਗਿਆ, ਇਸ ਤਰ੍ਹਾਂ ਸੋ ਮਨੀ ਜੋ ਜੋ ਪਲਾਂਟਸ ਹੈਗੇ ਜੋ ਲੁਪਤ ਹੋਣ ਦੇ ਕਿਨਾਰੇ ਸੀ, ਉਹਨਾਂ ਪਲਾਂਟਸ ਨੂੰ ਅਸੀਂ ਆਪਣੇ ਹੋਰ ਜਗ੍ਹਾ ਤੋਂ ਇਕੱਠਾ ਕਰਕੇ ਉਹਨਾਂ ਨੂੰ ਇੱਥੇ ਲਗਾਇਆ ਲਗਭਗ ਡੇਢ ਦੋ ਏਕੜ ਦੇ ਵਿੱਚ।
ਕਚਨਾਰ, ਪਾਰਜਾਤ ਵਗੈਰਾ, ਬੋਹੜ, ਪਿੱਪਲ ਆਦਿ ਜਿਹੜੇ। ਹਾਂ ਹਾਂਜੀ ਠੀਕ।
ਅੱਠ ਸੌ ਅੱਠ ਸੌ ਦੇ ਕਰੀਬ ਅਸੀਂ ਜੋ ਪੇੜ ਲਗਾਏ ਹਨ, ਜਿਨ੍ਹਾਂ ਦੀ ਪ੍ਰੋਪਰ ਰਖਵਾਲੀ ਵੀ ਕਰਾਂਗੇ ਔਰ ਬਕਾਇਦਾ ਉਸ ਦੇ ਵਿੱਚ ਪਾਥ ਵੀ ਦਿੱਤੇ ਹਨ ਔਰ ਪੂਰੇ ਟੈਕਨੀਕ ਰਾਹੀਂ ਲਗਾਏ ਹਨ। ਤੁਸੀਂ ਆ ਕਦੇ ਫਿਰ ਆਓਗੇ ਤਾਂ ਤੁਹਾਨੂੰ ਵਿਜ਼ਿਟ ਵੀ ਕਰਾਵਾਂਗੇ ਔਰ ਕੋਈ ਵੀ ਆ ਕੇ ਇੱਥੇ ਵਿਜ਼ਿਟ ਵੀ ਕਰ ਸਕਦਾ ਔਰ ਉਹਨਾਂ ਦਾ ਸੰਰਕਸ਼ਣ ਵੀ ਅਸੀਂ ਵਿਸ਼ੇਸ਼ ਤੌਰ 'ਤੇ ਕਰਾਂਗੇ ਔਰ ਨਰਸਰੀ ਵੀ ਬਣਾਈ ਹੈ, ਉੱਥੇ ਵੀ ਉਹਨਾਂ ਨੂੰ ਹੋਰ ਐਕਸਪੈਂਡ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਸਵਾਮੀ ਜੀ, ਜਿਵੇਂ ਪਲਾਂਟਸ ਤੁਸੀਂ ਆਲੇ ਤੋਂ ਇੱਧਰੋਂ ਉੱਧਰੋਂ ਕਿਤੇ ਅਰੇਂਜ ਕਰਦੇ ਹੋ, ਕੀ ਕੋਈ ਐਨ ਜੀ ਓਜ਼ ਵੀ ਇੱਥੇ ਆਉਂਦੀ ਹੈ ਜਾਂ ਲੋਕ ਸੰਗਤਾਂ ਵੱਲੋਂ ਹੀ ਇੱਥੇ ਪ੍ਰੋਵਾਈਡ ਕਰਵਾਏ ਜਾਂਦੇ ਜਾਂ ਤੁਸੀਂ ਆਪਣੇ ਤੌਰ ਤੇ?
ਨਹੀਂ, ਅਸੀਂ ਆਪਣੇ ਤੌਰ 'ਤੇ ਵੀ ਕਰਦੇ ਹਾਂ, ਸੰਗਤਾਂ ਦੀ ਵੀ ਹੈਲਪ ਲੈਂਦੇ ਹਾਂ ਔਰ ਐਨ ਜੀ ਓ ਵੀ ਹੋਰ ਹੈਗੇ ਹਨ ਜਿਨ੍ਹਾਂ ਦੇ ਨਾਲ ਅਸੀਂ ਤਾਲਮੇਲ ਰੱਖਦੇ ਹਾਂ।
ਸਵਾਮੀ ਜੀ, ਹੋਰ ਕੋਈ ਕਾਰਜ ਜਿਹੜਾ ਮੈਂ ਇਸ ਗੁਫ਼ਤਗੂ ਦੇ ਦੌਰਾਨ ਇਸ ਸੰਸਥਾਨ ਸੰਬੰਧੀ ਗੱਲ ਕਰਨ ਨੂੰ ਰਹਿ ਗਿਆ ਤੇ ਸਾਡੇ ਦਰਸ਼ਕਾਂ ਤੱਕ ਉਹ ਗੱਲ ਜਾਵੇ ਕਿ ਦਿਵਿਆ ਜੋਤੀ ਜਾਗ੍ਰਤੀ ਸੰਸਥਾਨ ਦੇ ਵਿੱਚ ਇਹ ਕਾਰਜ ਕੀਤੇ ਜਾਂਦੇ ਜਿਵੇਂ ਮੈਂ ਦੱਸਿਆ, ਔਰ ਬੰਦਗੀ ਸਥਲ ਜਿੱਥੇ ਭਗਤੀ ਸਥਲ ਹੈ, ਜਿਹੜੇ ਬਹੁਤ ਸਾਰੇ ਲੋਕ ਇਕਾਂਤ ਦੇ ਵਿੱਚ ਆ ਕੇ ਕਰਨਾ ਚਾਹੁੰਦੇ ਆ, ਇੱਥੇ ਬਹੁਤ ਵੱਡਾ ਦਰਬਾਰ ਆ ਜਿੱਥੇ ਗੁਰੂ ਮਹਾਰਾਜ, ਉਹਦੇ ਸੰਬੰਧੀ ਜਾਂ ਹੋਰ ਕੋਈ ਗੱਲਬਾਤ ਜੀ?
ਹੋਰ ਜਿਵੇਂ ਅਸੀਂ ਅੱਜ ਕੱਲ੍ਹ ਜੋ ਪੰਜਾਬ ਦੀ ਮੇਨ ਸਮੱਸਿਆ ਚੱਲ ਰਹੀ ਹੈ ਕਣਕ ਝੋਨੇ ਦੀ ਆਪਣੀ, ਜੋ ਜ਼ਿਮੀਂਦਾਰ ਲੋਕ ਬਹੁਤ ਪਰੇਸ਼ਾਨ ਹਨ, ਸਰਕਾਰਾਂ ਵੀ ਪਰੇਸ਼ਾਨ ਹਨ, ਪਰ ਜੋ ਪੰਜਾਬ ਦੀ ਅੱਜ ਸਮੇਂ ਦੀ ਲੋੜ ਹੈ ਕਿ ਇਸ 'ਤੇ ਕ੍ਰੌਪ ਡਾਈਵਰਸਿਫਿਕੇਸ਼ਨ ਕੀਤੀ ਜਾਏ, ਕਿਉਂਕਿ ਪਾਣੀ ਵੀ ਬਹੁਤ ਨੀਚੇ ਜਾ ਰਿਹਾ।
ਜੀ। ਜੀ।
ਜੇ ਇਸ ਤਰ੍ਹਾਂ ਪਾਣੀ ਨੀਚੇ ਜਾਂਦਾ ਰਹੇਗਾ ਤਾਂ ਆਉਣ ਵਾਲੇ ਦਸ ਸਾਲਾਂ ਵਿੱਚ ਪੰਜਾਬ ਤਾਂ ਬੰਜਰ ਹੋਣ ਦੇ ਕਿਨਾਰੇ 'ਤੇ ਹੋਏਗਾ ਔਰ ਪਾਣੀ ਆਪਾਂ ਨੂੰ ਪੀਣਾ ਵੀ ਪੀਣ ਨੂੰ ਵੀ ਨਹੀਂ ਮਿਲੇਗਾ। ਇਸ ਲਈ ਜੋ ਖੇਤੀ ਦੇ ਲਈ ਅੱਜ ਦੀ ਸਮੇਂ ਦੀ ਲੋੜ ਹੈ ਕਿ ਖੇਤੀ ਵਿੱਚ ਡਾਈਵਰਸਿਫਿਕੇਸ਼ਨ ਕੀਤੀ ਜਾਏ।
ਜੀ।
ਉਸ ਦੇ ਲਈ ਅਸੀਂ ਜੋ ਅਲੱਗ-ਅਲੱਗ ਯੂਨੀਵਰਸਿਟੀ ਤੋਂ ਲੈ ਕੇ ਅਸੀਂ ਨੌ ਏਕੜ ਦੇ ਵਿੱਚ ਬਾਗ ਲਗਾਇਆ, ਜਿਸ ਵਿੱਚ ਚੌਂਤੀ ਟਾਈਪਸ ਦੇ ਜੋ ਫਰੂਟਸ ਹਨ, ਜਿਸ ਦੇ ਨਾਲ ਜਿਵੇਂ ਮੰਨ ਲਓ ਤੁਸੀਂ ਵੈਸੇ ਤਾਂ ਹਰ ਤਰ੍ਹਾਂ ਦੇ ਫਰੂਟ ਹਨ, ਮੰਨ ਲਓ ਆਪਣਾ ਹੋ ਗਿਆ ਕਿੰਨੂ ਹੈ, ਮਾਲਟਾ ਹੈ, ਅਮਰੂਦ ਹੈ, ਕੇਲਾ ਹੈ, ਪਪੀਤਾ ਹੈ, ਬੇਰ ਹਨ, ਲੀਚੀ ਹੈ, ਆੜੂ ਹੈ, ਡਰੈਗਨ ਹੈ। ਅੱਜ ਕੱਲ੍ਹ ਐਵਾਕਾਡੋ ਦੀ ਵੀ ਖੇਤੀ ਅਸੀਂ ਕਰ ਰਹੇ ਹਾਂ।
ਵੈਰੀ
ਅਤੇ ਜੇ ਮੰਨ ਲਓ ਇੱਕ ਜ਼ਿਮੀਂਦਾਰ ਇਹਨਾਂ ਫਲ ਫਲਾਂ ਦੀ ਖੇਤੀ ਕਰਦਾ ਹੈ, ਇਸ ਦੇ ਨਾਲ ਦੇਖੋ ਕਿੰਨੇ ਲਾਭ ਹੋਣਗੇ।
ਬਿਲਕੁਲ।
ਇੱਕ ਤਾਂ ਆਪਣਾ ਸਭ ਤੋਂ ਪਹਿਲਾਂ ਤਾਂ ਵਾਤਾਵਰਨ ਅੱਛਾ ਹੋਏਗਾ, ਕਿਉਂਕਿ ਜ਼ਿਮੀਂਦਾਰ ਆਪਣੇ ਆਮ ਕਰਕੇ ਖੇਤਾਂ ਦੀ ਵੱਟਾਂ 'ਤੇ ਦਰਖਤ ਨਹੀਂ ਲਗਾਉਂਦਾ, ਪਰ ਜੇ ਉਹ ਖੁਦ ਬਾਗਬਾਨੀ ਕਰੇਗਾ ਤਾਂ ਉਹ ਆਟੋਮੈਟਿਕਲੀ ਪੇੜ ਲਗਾਏਗਾ, ਦਰਖਤ ਲਗਾਏਗਾ, ਜਿਸ ਦੇ ਨਾਲ ਉਸ ਨੂੰ ਫਲ ਪ੍ਰਾਪਤ ਹੋਏਗਾ।
ਪਰਿਆਵਰਨ ਬਿਲਕੁਲ ਜੀ।
ਫਲ ਪ੍ਰਾਪਤ ਹੋਏਗਾ, ਫਲ ਦੇ ਨਾਲ ਉਸ ਦੀ ਜਿਵੇਂ ਮੰਨ ਲਓ ਉਸ ਦੀ ਇਨਕਮ ਵਧੇਗੀ। ਜੇ ਆਪਾਂ ਸਹੀ ਤਰੀਕੇ ਨਾਲ ਬਾਗਬਾਨੀ ਕਰਦੇ ਹਾਂ ਤਾਂ ਇੱਕ ਏਕੜ ਦੇ ਵਿੱਚ ਤਿੰਨ ਤੋਂ ਚਾਰ ਲੱਖ ਰੁਪਇਆ ਪਰ ਏਕੜ ਆਪਾਂ ਇਨਕਮ ਪ੍ਰਾਪਤ ਕਰ ਸਕਦੇ ਹਾਂ। ਪਰ ਜੇ ਮੰਨ ਲਓ ਕਣਕ ਝੋਨਾ ਕਰਦੇ ਹਾਂ ਤਾਂ ਇੱਕ ਜ਼ਿਮੀਂਦਾਰ ਲੱਖ ਸਵਾ ਲੱਖ ਤੋਂ ਉੱਪਰ ਇਨਕਮ ਪ੍ਰਾਪਤ ਨਹੀਂ ਕਰ ਪਾਉਂਦਾ ਔਰ ਪਾਣੀ ਦੀ ਬਹੁਤ ਜ਼ਿਆਦਾ ਖਪਤ ਹੁੰਦੀ ਹੈ।
ਜੀ।
ਇਸ ਦੇ ਨਾਲ ਮੰਨ ਲਓ ਪੰਜ ਜੇ ਕਣਕ ਝੋਨਾ ਆਪਾਂ ਬੀਜਦੇ ਤਾਂ ਉਸ ਦੇ ਨਾਲ ਇੱਕ ਮੋਟਰ ਵਿੱਚ ਨਾਲ ਆਪਾਂ ਪੰਜ ਏਕੜ ਵਿੱਚ ਖੇਤੀ ਕਰ ਸਕਦੇ ਹਾਂ। ਪਰ ਜੇ ਆਪਾਂ ਬਾਗਬਾਨੀ ਅਪਣਾਵਾਂਗੇ ਤਾਂ ਇਸ ਦੇ ਨਾਲ ਆਪਾਂ ਲਗਭਗ ਪੈਂਤੀ ਏਕੜ ਦੇ ਵਿੱਚ ਇੱਕ ਮੋਟਰ ਨਾਲ ਖੇਤੀ ਕਰ ਸਕਦੇ ਹਾਂ, ਜਿਹੜੀ ਕਿ ਹਿਊਜ ਵਾਟਰ ਸੇਵਿੰਗ ਹੈ। ਫਿਰ ਇਸ ਦੇ ਵਿੱਚ ਆਪਾਂ ਡ੍ਰਿਪ ਸਿਸਟਮ ਕੀਤਾ ਹੋਇਆ। ਡ੍ਰਿਪ ਸਿਸਟਮ ਕਰਨ ਨਾਲ ਅੱਸੀ ਪਰਸੈਂਟ ਵਾਟਰ ਸੇਵਿੰਗ ਹੋਰ ਹੋ ਜਾਂਦੀ ਹੈ, ਠੀਕ ਹੈ ਨਾ।
ਹਾਂਜੀ ਬਿਲਕੁਲ।
ਫਿਰ ਇਸ ਤਰ੍ਹਾਂ ਫਿਰ ਕੀ ਹੋਏਗਾ, ਫਿਰ ਜਿਵੇਂ ਆਪਣਾ ਪੋਲਿਊਸ਼ਨ ਦੀ ਸਮੱਸਿਆ ਹੈ, ਅੱਗ ਲੱਗ ਜਾਂਦੀ, ਜੇ ਮੰਨ ਲਓ ਬਾਗਬਾਨੀ ਕੀਤੀ ਜਾਏਗੀ ਤਾਂ ਅੱਗ ਵੀ ਨਹੀਂ ਲਗਾਈ ਜਾਏਗੀ, ਵਾਤਾਵਰਨ ਹੋਰ ਅੱਛਾ ਹੋਏਗਾ, ਠੀਕ ਹੈ,
ਪਰਿਆਵਰਨ ਮਤਲਬ ਟਾਈਮ ਟੂ ਟਾਈਮ ਪਰਿਆਵਰਨ ਅੱਛੇ ਲਈ ਵੀ ਉਪਰਾਲੇ ਜਿਹੜੇ ਕੀਤੇ ਜਾਂਦੇ ਆ
ਉਹ ਕਿਤੇ ਨਾ। ਫਿਰ ਦੇਖੋ ਜੇ ਮੰਨ ਲਓ ਇੱਕ ਜ਼ਿਮੀਂਦਾਰ ਖੇਤ ਵਿੱਚ ਜਾ ਕੇ ਕਣਕ ਝੋਨਾ ਤਾਂ ਨਹੀਂ ਖਾ ਸਕਦਾ ਨਾ ਡਾਇਰੈਕਟਲੀ, ਪਰ ਜੇ ਮੰਨ ਲਓ ਉਸਨੇ ਬਾਗਬਾਨੀ ਕੀਤੀ ਹੋਏਗੀ, ਅਮਰੂਦ ਲਗਾਏ ਹੋਣਗੇ, ਅੰਬ ਲਗਾਏ ਹੋਣਗੇ, ਜਾਮਣ ਲਗਾਏ ਹੋਣਗੇ ਜਾਂ ਡਰੈਗਨ ਲਗਾਏ, ਤੇ ਖੁਦ ਖਾਏਗਾ, ਉਸ ਦੀ ਹੈਲਥ ਵੀ ਅੱਛੀ ਹੋਏਗੀ ਔਰ ਸਮਾਜ ਦੀ ਵੀ ਹੈਲਥ ਅੱਛੀ ਹੋਏਗੀ ਔਰ ਆਪਣੇ ਪੰਜਾਬ ਵੀ ਤਰੱਕੀ 'ਤੇ ਹੋਏਗਾ ਔਰ ਜ਼ਿਮੀਂਦਾਰ ਵੀ ਤਰੱਕੀ ਕਰ ਪਾਉਣਗੇ।
ਜੀ।
ਜੇ ਇਹ ਜ਼ਰੂਰ ਬਾਗਬਾਨੀ ਅਪਣਾਈ ਜਾਏ ਔਰ ਅਸੀਂ ਤੁਹਾਡੇ ਜਰੀਏ ਸਾਰੇ ਜ਼ਿੰਮੇਦਾਰਾਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹਾਂਗੇ ਕਿ ਉਹ ਇੱਥੇ ਆ ਕੇ ਵਿਜ਼ਿਟ ਕਰਨ ਔਰ ਦੇਖਣ ਔਰ ਇਸ ਨੂੰ ਜ਼ਰੂਰ ਅਪਣਾਉਣ, ਜਿਸ ਦੇ ਨਾਲ ਆਪਣਾ ਵੀ ਇਸ ਵਿੱਚ ਭਲਾ ਸਭ ਦਾ ਹੋ ਪਾਏ।
ਸਵਾਮੀ ਜੀ, ਹੋਰ ਜਿਵੇਂ ਅਸੀਂ ਪ੍ਰੋਡਕਟਸ ਦੀ ਗੱਲ ਕੀਤੀ ਹੈ ਜਾਂ ਹੋਰ ਇੱਥੇ ਜਿਹੜੇ ਆਰਗੈਨਿਕ ਆ ਜਿਹੜੇ ਬਹੁਤ ਸਾਰੇ ਵੱਡੇ ਪੱਧਰ ਤੇ ਕੀਤੇ ਜਾਂਦੇ ਆ, ਉਹਨਾਂ ਦਾ ਮੰਡੀਕਰਨ ਲਈ ਕੀ ਬਾਹਰ ਵੀ ਤੁਸੀਂ ਮੰਡੀ 'ਚ ਭੇਜਦੇ ਹੋ ਜਾਂ ਇੱਥੇ ਉਹਦੇ ਸੇਲ ਪਰਚੇਜ ਲਈ ਲੋਕਾਂ ਤੱਕ ਪਹੁੰਚਾਉਂਦੇ ਹੋ?
ਹਾਂਜੀ, ਹਾਂਜੀ। ਜਿਹੜੀ ਆਰਗੈਨਿਕ ਖੇਤੀ ਦਾ ਆਪਾਂ ਕਰਦੇ, ਜਿਵੇਂ ਸਬਜ਼ੀਆਂ ਦਾ ਹੈ, ਸਬਜ਼ੀਆਂ ਤਾਂ ਵੈਸੇ ਕਾਫੀ ਮਾਤਰਾ ਵਿੱਚ ਤਾਂ ਆਪਣੇ ਜਿਵੇਂ ਆਸ਼ਰਮ ਵਿੱਚ ਵੀ ਅਸੀਂ ਮੈਕਸਿਮਮ ਜਿਹੜੀਆਂ ਸਬਜ਼ੀਆਂ ਉਪਯੋਗ ਕਰਦੇ ਹਾਂ ਵੀ ਆਰਗੈਨਿਕ ਹੀ ਯੂਜ਼ ਕਰਦੇ ਹਾਂ ਅਸੀਂ।
ਜੀ, ਜੀ
ਸੰਗਤ ਜਿਵੇਂ ਹਜ਼ਾਰਾਂ ਵਿੱਚ, ਲੱਖਾਂ ਵਿੱਚ ਆਉਂਦੀ ਰਹਿੰਦੀ ਆ। ਫਿਰ ਆਪਣਾ ਇੱਥੇ ਬਾਹਰ ਕਾਊਂਟਰ ਵੀ ਬਣਾਇਆ ਹੋਇਆ ਹੈ, ਉੱਥੋਂ ਵੀ ਬਹੁਤ ਲੋਕ ਜਿਵੇਂ ਜਲੰਧਰ ਤੋਂ, ਲੁਧਿਆਣਾ ਤੋਂ, ਫਗਵਾੜਾ ਤੋਂ ਲੋਕ ਵੀਕ ਆ ਕੇ ਹਫ਼ਤੇ ਹਫ਼ਤੇ ਦੀ ਸਬਜ਼ੀ ਲੈ ਕੇ ਜਾਂਦੇ ਆ, ਵੀ ਇੰਨੀ ਜ਼ਿਆਦਾ ਡਿਮਾਂਡ ਰਹਿੰਦੀ ਹੈ।
ਜੀ,
ਫਿਰ ਈਵਨ ਕਿ ਕਈ ਵਾਰੀ ਅਸੀਂ ਜਲੰਧਰ ਵੀ ਭੇਜਦੇ ਹਾਂ, ਉੱਥੇ ਵੀ ਬਹੁਤ ਡਿਮਾਂਡ ਰਹਿੰਦੀ ਹੈ।
ਇੱਕ ਸਵਾਮੀ ਜੀ, ਮੌਜੂਦਾ ਸਮੇਂ ਦੇ ਵਿੱਚ ਬੜਾ ਅਹਿਮ ਮੁੱਦਾ ਹੈਗਾ ਨਸ਼ਿਆਂ ਦਾ, ਜਿਹਨੂੰ ਪੰਜਾਬ ਸਰਕਾਰ ਵੀ ਬੜੀ ਸਖਤੀ ਨਾਲ ਲੈ ਰਹੀ।
ਹਾਂਜੀ ਜੀ
ਹਰ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਡੀ ਸੀ ਐਸ ਐਸ ਪੀ ਨੂੰ ਨਿਰਦੇਸ਼ ਦਿੱਤੇ ਪਏ ਜਿਹੜਾ ਵੀ ਕੋਈ ਇਹਦੇ ਕਾਰੋਬਾਰ 'ਚ ਆ ਉਹ 'ਤੇ ਸਖਤ ਕਾਰਵਾਈ। ਤੇ ਨਾਲ ਦੀ ਨਾਲ ਅੱਜ ਪਿਛਲੇ ਸਮੇਂ ਤੋਂ ਤੁਸੀਂ ਵੀ ਦੇਖਿਆ ਹੋਣਾ ਵੀ ਬਹੁਤ ਸਾਰੇ ਜਿਹੜੇ ਤਸਕਰ ਆ, ਨਸ਼ਾ ਤਸਕਰ ਆ, ਉਹਨਾਂ ਦੇ ਖਿਲਾਫ ਕਾਰਵਾਈ ਉਹਨਾਂ ਦੇ ਘਰਾਂ 'ਤੇ ਵੀ ਆ।
ਜੀ ਜੀ
ਸੰਸਥਾਨ ਵੱਲੋਂ ਕੋਈ ਇੱਦਾਂ ਦਾ ਉਪਰਾਲਾ ਕੀਤਾ ਜਾਂਦਾ ਵੀ ਜਿਹੜੀ ਨੌਜਵਾਨੀ ਆ ਉਹ ਨਸ਼ਿਆਂ 'ਤੇ ਗਲਤਾਨ ਹੋ ਰਹੀ, ਉਹਨੂੰ ਬਚਾਇਆ ਜਾਵੇ, ਜਾਂ ਉਹਦੇ ਲਈ ਕੋਈ ਭਵਿੱਖ ਲਈ ਸੰਸਥਾਨ ਵੱਲੋਂ ਕੋਈ ਅਹਿਮ?
ਜੀ ਜੀ ਹਾਂ ਬਿਲਕੁਲ।
ਜੀ
ਅਸੀਂ ਨਾ ਇੱਕ ਸੰਸਥਾਨ ਵੱਲੋਂ ਬੋਧ ਨਾਮ ਦੀ ਜੋ ਕਾਰਜਸ਼ਾਲਾ ਅਪਣਾਈ ਜਾਂਦੀ ਹੈ, ਜਿਸ ਦੇ ਵਿੱਚ ਅਸੀਂ ਸਮੇਂ-ਸਮੇਂ 'ਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੈਂਪ ਵੀ ਲਗਾਉਂਦੇ ਹਾਂ, ਜਿਸ ਦੇ ਵਿੱਚ ਉਹਨਾਂ ਨੂੰ, ਲੜਕਿਆਂ ਨੂੰ, ਯੂਥ ਨੂੰ ਗਾਈਡ ਵੀ ਕਰਦੇ ਹਾਂ, ਕਾਉਂਸਲਿੰਗ ਵੀ ਕਰਦੇ ਹਾਂ।
ਜੀ,
ਫਿਰ ਉਹਨਾਂ ਨੂੰ ਆਪਣੀ ਆਯੁਰਵੈਦਿਕ ਮੈਡੀਸਨ ਹੈ, ਬਹੁਤ ਇਫੈਕਟਿਵ ਹੈਗੀ ਹੈ, ਉਹ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ।
ਜੀ,
ਫਿਰ ਇਸ ਦੇ ਨਾਲ ਕਾਉਂਸਲਿੰਗ ਕਰਕੇ ਉਹਨੂੰ ਸਪਿਰਚੁਅਲ ਜੋ ਜੋੜਿਆ ਜਾਂਦਾ ਹੈ, ਅਧਿਆਤਮ ਨਾਲ ਜੋੜਿਆ ਜਾਂਦਾ।
ਜੀ, ਹਾਂਜੀ
ਜੇ ਅਧਿਆਤਮ ਨਾਲ ਬੱਚਾ ਜੁੜੇਗਾ, ਉਹ ਧਿਆਨ ਕਰੇਗਾ, ਤਾਂ ਆਟੋਮੈਟਿਕਲੀ ਉਸ ਦੇ ਅੰਦਰ ਜੋ ਇੱਕ ਐਨਰਜੀ ਕ੍ਰੀਏਟ ਹੋਏਗੀ, ਐਨਰਜੀ ਪੈਦਾ ਹੋਏਗੀ ਕਿ ਉਹ ਨਸ਼ਿਆਂ ਵਾਲੇ ਪਾਸੇ ਨਾ ਜਾ ਕੇ ਇੱਕ ਅਧਿਆਤਮ ਦੇ ਆਨੰਦ ਵਿੱਚ ਉਹ ਜਾਏਗਾ।
ਜੀ।
ਇੱਕ ਬਹੁਤ ਅੱਛੀ ਜਿਹੜੀ ਡਾਈਵਰਸਿਫਿਕੇਸ਼ਨ ਹੋ ਸਕਦੀ ਹੈ ਇਸ ਦੇ ਵਿੱਚ ਵੀ।
ਆ ਸਵਾਮੀ ਜੀ, ਹੋਰ ਕੋਈ ਮੈਸੇਜ ਲੋਕਾਂ ਲਈ, ਸਾਡਿਆਂ ਲਈ, ਸਾਡੇ ਆਪਣੇ ਇੱਥੇ ਦੇ ਅਨੁਯਾਈਆਂ ਲਈ ਜਾਂ ਹੋਰ ਆਮ ਲੋਕਾਂ ਲਈ, ਪੰਜਾਬ ਦੇ ਲੋਕਾਂ ਲਈ, ਦਿਵਿਆ ਜੋਤੀ ਜਾਗ੍ਰਤੀ ਸੰਸਥਾਨ ਵੱਲੋਂ?
ਨਹੀਂ, ਅਸੀਂ ਸਾਰੇ ਸਾਰੇ ਦੇਸ਼ ਵਾਸੀਆਂ ਨੂੰ ਅਸੀਂ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਜੋ ਸਮਾਜ ਦੇ ਵਿੱਚ ਇਹ ਬੁਰਾਈਆਂ ਹਨ, ਜੋ ਨਸ਼ਿਆਂ ਦੀ ਗੱਲ ਤੁਸੀਂ ਕੀਤੀ ਹੈ, ਜਾਂ ਹੋਰ ਅੱਜ ਕੱਲ੍ਹ ਜੋ ਬਹੁਤ ਜ਼ਿਆਦਾ ਟੈਨਸ਼ਨ ਹੈ, ਪਰੇਸ਼ਾਨੀ ਹੈ, ਜਿਹੜੀ ਮੈਂਟਲੀ ਸਿੱਕ ਬਹੁਤ ਲੋਕ ਹੋ ਰਹੇ ਹਨ, ਕਿਉਂਕਿ ਉਹ ਸੰਸਾਰ ਵਾਲੇ ਪਾਸੇ ਔਰ ਵਿਕਾਰਾਂ ਵਾਲੇ ਪਾਸੇ ਜ਼ਿਆਦਾ ਜਾ ਰਹੇ ਹਨ ਔਰ ਅਧਿਆਤਮ ਤੋਂ ਦੂਰ ਹੋ ਰਹੇ ਹਨ।
ਜੀ ਜੀ, ਜੀ।
ਤੇ ਇਸ ਕਰਕੇ ਅਧਿਆਤਮ ਨੂੰ ਅਪਣਾਓ, ਜਿਸ ਨਾਲ ਉਹ ਆਪਣੇ ਆਪਣੇ ਆਪ ਨੂੰ ਜਾਣ ਕੇ, ਸੈਲਫ ਰਿਅਲਾਈਜੇਸ਼ਨ ਕਰਕੇ, ਜਿਸ ਨਾਲ ਆਪਾਂ ਪ੍ਰਭੂ ਨਾਲ ਜੁੜ ਕੇ ਆਪਣੀ ਐਨਰਜੀ ਜੋ ਅੱਛੇ ਪਾਸੇ ਲਗਾਈਏ, ਸਮਾਜ ਦੇ ਉਥਾਨ ਲਈ ਲਗਾਈਏ, ਆਪਣੇ ਪਰਿਵਾਰ ਦੇ ਉਥਾਨ ਲਈ ਲਗਾਈਏ, ਆਪਣੇ ਆਪ ਨੂੰ ਅੱਛਾ ਬਣਾ ਕੇ ਜਿਸ ਵਿੱਚ ਆਪਣਾ ਪਰਿਵਾਰ ਔਰ ਆਪ ਵੀ ਸੁਖੀ ਔਰ ਸ਼ਾਂਤ ਰਹਿ ਪਾਈਏ। ਇਹ ਬੇਨਤੀ ਹੈ ਸਭ ਨੂੰ।
ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸਵਾਮੀ ਗਿਰਧਰਾਨੰਦ ਜੀ, ਦਿਵਿਆ ਜੋਤੀ ਜਾਗ੍ਰਿਤੀ ਸੰਸਥਾਨ ਨੂਰ ਮਹਿਲ ਤੋਂ, ਜਿਨ੍ਹਾਂ ਨੇ ਮੌਜੂਦਾ ਹਾਲਾਤਾਂ ਨੂੰ ਲੈ ਕੇ, ਮੌਜੂਦਾ ਸਮੇਂ ਨੂੰ ਲੈ ਕੇ ਜਿੱਥੇ ਆਪਣੇ ਸੰਸਥਾਨ ਵੱਲੋਂ ਸਹੂਲਤਾਂ ਬਾਰੇ ਲੋਕਾਂ ਦੀ ਚਿੰਤਾ ਵੀ ਕੀਤੀ, ਚਿੰਤਨ ਵੀ ਕੀਤਾ ਤੇ ਨਾਲ ਦੀ ਨਾਲ ਸਮਾਧਾਨ ਵੀ ਦੱਸਿਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਮਾਧਿਅਮ ਨਾਲ ਇਹਨਾਂ ਨਾਲ ਕੀਤੀ ਗੱਲਬਾਤ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਇਸ ਸੰਸਥਾਨ ਬਾਰੇ ਜਾਂ ਜਿਹੜੀਆਂ ਸਮਾਜ ਦੇ ਵਿੱਚ ਕੁਰੀਤੀਆਂ ਜਾਂ ਬਹੁਤ ਸਾਰੇ ਕਈ ਦੁੱਖ ਤਕਲੀਫਾਂ, ਜਿਵੇਂ ਇਹਨਾਂ ਨੇ ਅਧਿਆਤਮ ਦੀ ਗੱਲ ਕੀਤੀ ਹੈ, ਮਾਨਸਿਕ ਤੌਰ ਤੇ ਜਿਹੜਾ ਬਿਮਾਰ, ਉਹਨਾਂ ਲਈ ਵੀ ਬੜੀ ਵਧੀਆ ਤਰੀਕੇ ਨਾਲ ਮੈਸੇਜ ਦਿੱਤਾ ਹੈ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ, ਬਹੁਤ ਬਹੁਤ।